ਗਰਦਨ ਅੱਡ ਪਈ ਆ। ਬਾਕੀ ਤੁਹਾਨੂੰ ਪੈੜਾਂ ਦਿਖਾ ਦਿੰਦਾ ਮੈਂ।
ਪਰ ਦੱਬੀ ਪੈੜ ਦੱਬੀ ਪੈੜ।
ਯਾਰ ਕੰਬੇ ਪਿਆ ਨੀ ਕਿ ਕਤੂਰੇ ਹੁਣ ਮਾਰੇ ਅੰਦਰ ਭੈਣ ਹੋ ਗਏ, ਇਸ ਤਰ੍ਹਾਂ ਕੰਬਰਾ ਕਤੂਰਾ ਤੜਕੀ ਮਾ 10 12 ਤੇ ਯਾਰ ਫੇਰ ਮੈਂ ਹੀ ਬਚਿਆ।
ਸਤਿ ਸ਼੍ਰੀ ਅਕਾਲ।
ਚਰਨਜੀਤ ਸਿੰਘ ਗੱਲ ਕਰ ਰਹੇ ਹੋ ਜੀ?
ਹਾਂਜੀ।
ਸਰ, ਵਾਈਲਡ ਲਾਈਫ ਤੋਂ ਗੱਲ ਪੁੱਛਣਾ ਸੀ ਸਰ, ਸਾਡੇ ਪਿੰਡ ਚੀਤਾ ਆ ਗਿਆ ਜੀ।
ਕਿਹੜਾ ਪਿੰਡ ਆ ਤੁਹਾਡਾ?
ਡਕਾਲਾ ਜੀ।
ਡਕਾਲਾ?
ਹਾਂਜੀ।
ਅੱਛਾ, ਇੱਥੇ ਫੋਟੋ ਹੈਗੀ?
ਹਾਂ ਜੀ, ਸਾਰਾ ਕੁਛ ਹੈ ਜੀ। ਫੋਟੋ ਤਾਂ ਨਹੀਂ ਹੈਗੀ ਜੀ, ਬਾਕੀ ਨੁਕਸਾਨ ਦੀ ਫੋਟੋ ਆ ਜੀ।
ਨੁਕਸਾਨ ਕੀ ਕਰਦਾ?
ਜਾਨਵਰਾਂ ਦਾ ਕਰਦਾ ਜੀ, ਕੁੱਤਿਆਂ ਦਾ।
ਜਾਨਵਰ ਖਾ ਗਏ?
ਕੁੱਤਿਆਂ ਦਾ ਕਰਤਾ ਜੀ।
ਕਿੰਨੇ? ਅੱਛਾ, ਨੰਬਰ ਨੋਟ ਕਰੋ ਜੀ ਉਹਨਾਂ ਦਾ, ਮੈਂ ਤਾਂ ਛੁੱਟੀ ਤੇ ਬਾਹਰ ਜਾ ਰਿਹਾ।
ਹਾਂ ਜੀ। ਅੱਛਾ ਜੀ, ਆਹ ਛੁੱਟੀ 'ਤੇ ਨਹੀਂ ਦੇਖੋ ਜੀ।
ਹੈਂ?
ਅੱਛਾ ਜੀ।
ਨੰਬਰ ਨੋਟ ਕਰਿਓ।
ਨੰਬਰ ਨੋਟ ਕਰ।
ਪਤਾ ਨਹੀਂ ਵੀ ਤੇਂਦੂਆ ਕਿ ਚੀਤਾ ਵੀ ਕੀ।
ਹਾਂ ਹਾਂ।
ਕੀ ਨਾਮ ਆ ਬਾਈ ਆਪਣਾ, ਕਿਹੜਾ ਪਿੰਡ?
ਮੇਰਾ ਨਾਮ ਰੇਸ਼ਮ ਸਿੰਘ, ਪਿੰਡ ਡਕਾਲਾ।
ਕੀ ਜਿਹੜੇ ਕੁੱਤੇ ਵਗੈਰਾ ਮਾਰੇ ਹੋਏ ਨੇ, ਕਿ ਕਿਸ ਦੇ ਮਾਰੇ ਹੋਏ ਨੇ?
ਇਹ ਤੇਂਦੂਏ ਦੇ ਮਾਰੇ ਹੋਏ ਨੇ ਬਈ।
ਕਦੋਂ?
ਇਹ ਰਾਤ 11 ਕੁ ਵਜੇ ਲਾ ਲਿਓ, ਰਣਧੀਰ ਸਿੰਘ ਦੇ ਘਰ ਮੂਹਰੇ ਦੋ, ਉੱਥੇ ਨਾਲੇ ਪੈੜਾਂ ਨੇ।
ਹੂੰ। ਹੂੰ।
ਬਾਕੀ ਤੜਕੀ 5 ਵਜੇ, 4-5 ਵਜੇ ਸਾਡੇ ਘਰੇ ਲਾ ਲਾ ਤਿੰਨ ਚਾਰ ਕੁਤਰੀਏ
ਹੂੰ।
ਵੀ ਨਵੀਂ ਕੋਠੀ ਜਿਹਦੇ।
ਨਵੀਂ ਕੋਠੀ 'ਚ ਉੱਥੇ ਮਾਰੇ ਪਏ ਨੇ।
ਹੂੰ।
ਹੁਣ ਸਰਕਾਰ ਕੋਈ ਗੌਰ ਕਰੇ, ਕੋਈ ਅਫਸਰ ਜਾਂ ਕੋਈ ਵੀ ਬੰਦਾ ਭੇਜੇ।
ਕੋਈ ਗੱਲਬਾਤ ਹੋਈ ਹੈ ਮਹਿਕਮੇ ਦੇ ਅਧਿਕਾਰੀ?
ਨਾ ਜੀ, ਸਾਡੇ ਕੋਲ ਨਾ ਕਿਸੇ ਦਾ ਨੰਬਰ, ਨਾ ਕਿਸੇ ਨਾਲ ਗੱਲਬਾਤ ਹੋਈ।
ਕਿੰਨਾ ਕੁ ਨੁਕਸਾਨ ਕਰ ਗਿਆ ਰਾਤ?
ਨੁਕਸਾਨ ਜਾਨਵਰ ਹੀ ਖਾ ਗਿਆ ਜੀ।
ਹਾਂ।
ਨੁਕਸਾਨ ਇਹ ਅਣਬੁੱਲਾ ਧਨ ਮਾਰਤਿਆ,
ਹੂੰ।
ਤੇ ਬਾਕੀ ਕਿਸੇ ਚਲੋ।
ਨੁਕਸਾਨ ਇਹ ਆ ਨਾ ਇਹ।
ਕੋਈ ਬੰਦਿਆਂ ਨੂੰ ਵੀ ਖਤਰਾ ਗਾ?
ਬੰਦਿਆਂ ਨੂੰ ਖਤਰਾ ਜੀ, ਕੋਈ ਬੇਭੁਲੇਖੇ ਤੜਕੇ ਬੰਦਾ ਬਾਹਰ ਨਿਕਲ ਜੇ, ਉਹਨੂੰ ਕਿਹੜਾ ਛੱਡਦਾ।
ਹੂੰ।
ਬਾਹਰਲੇ ਡੇਰੇ ਵਾਲੇ ਕੱਖ ਕੰਡਾ ਪਾਈਏ ਜੀ ਡੰਗਰ ਬੱਛਾ ਦੇਖੀ।
ਅਨਾਉਂਸਮੈਂਟਾਂ ਹੋ ਰਹੀਆਂ ਪਿੰਡਾਂ 'ਚ?
ਹਾਂ, ਲੌਸਮੈਂਟ ਹੋ ਰਹੀ ਆ, ਬਾਬੇ ਨੇ ਕਰੀ ਆ ਲੌਸਮੈਂਟ ਜੀ।
ਹਾਂ।
ਦੋਏ ਗੁਰਦੁਆਰਿਆਂ 'ਚ।
ਦੋਏ ਗੁਰਦੁਆਰਿਆਂ 'ਚ।
ਕੀ ਨਾਮ ਆ ਬਾਈ?
ਮੇਰਾ ਨਾਮ ਵੀਰੇ ਗੱਗੀ ਆ, ਪਿੰਡ ਡਕਾਲਾ ਆਪਣਾ।
ਅੱਛਾ ਜੀ, ਕੀ ਹੋਇਆ ਰਾਤ?
ਵੀਰ ਜੀ ਰਾਤ ਨਾ ਇੱਥੇ ਕਤੂਰੀਏ ਸਾਡੇ ਕਾਫੀ ਨੁਕਸਾਨ ਕਰ ਗਿਆ ਚੀਤਾ। ਪਤਾ ਨਹੀਂ ਚੀਤਾ ਸੀ ਬਈ ਤੇਂਦੂਆ, ਉਹ ਪਤਾ ਨਹੀਂ ਹੈਗਾ ਆਪਾਂ ਨੂੰ ਇਹਦੇ ਬਾਰੇ ਐਗਜ਼ੈਕਟ।
ਹੂੰ। ਹੂੰ।
ਤੇ ਬਾਕੀ ਇਹਦੀ ਗੌਰ ਕਰੀ ਜਾਏ ਜਲਦੀ ਤੋਂ ਜਲਦੀ।
ਹੂੰ।
ਹੁਣ ਸਾਡੇ 4-5 5 ਫੁੱਟ ਤੱਕ ਕੰਧਾਂ ਦੇ ਵੀ ਨਿਸ਼ਾਨ ਪਾਏ ਹੋਏ ਅੰਦਰ ਕੋਠੀ 'ਚ, ਦੇਖ ਲਓ ਜਾ ਕੇ ਵੀ ਖੂਨ ਦੇ ਬਲੱਡ ਦੇ ਕਤੂਰੀਏ ਮਾਰੇ ਹੋਏ ਆ।
ਕਾਹਦੇ ਨਿਸ਼ਾਨ? ਹੂੰ।
ਘੱਟੋ ਘੱਟ 10-12 ਕਤੂਰੀਏ ਸੀ ਇੱਥੇ ਉਹਨਾਂ ਦੇ, 3-4 ਦਿਨ ਚਲੋ ਡੈੱਡ ਬੋਡੀਆਂ ਪਈਆਂ ਉਹਨਾਂ ਦੀਆਂ, ਮਰੇ ਪਏ ਆ।
ਹੂੰ।
ਬਾਕੀਆਂ ਦਾ ਪਤਾ ਨਹੀਂ ਲੱਗ ਰਿਹਾ ਹੈਗਾ।
ਹੂੰ।
ਤੇ ਬਾਕੀ ਹੁਣ ਇਹਦਾ ਸਰਕਾਰ ਨੂੰ ਬੇਨਤੀ ਆ ਵੀ ਇਹਦੀ ਗੌਰ ਕਰੀ ਜਾਵੇ ਤੇ ਇਹਨੂੰ ਕਾਬੂ ਕਰਿਆ ਜਾਵੇ, ਵੀ ਕਿਸੇ ਬੰਦੇ ਦਾ ਵੀ ਨੁਕਸਾਨ ਕਰਦਾ ਤਾਂ ਹਨੇਰੇ ਸਵੇਰੇ ਚਲੋ ਨਿਕਲਦਾ ਹੀ ਆ ਅਗਲਾ, ਬਾਹਰ ਡੇਰਿਆਂ 'ਚ ਬੈਠੇ ਹਾਂ ਅਸੀਂ।
ਬੰਦੇ ਦਾ ਵੀ ਨੁਕਸਾਨ ਕਰ ਸਕਦਾ।
ਹੂੰ।
ਵੀ ਇਹਦਾ ਚਲੋ ਜਲਦੀ ਤੋਂ ਜਲਦੀ ਕੋਈ ਕਾਬੂ ਕਰੇ ਇਹਨੂੰ ਕਿਸੇ ਤਰ੍ਹਾਂ ਸਰਕਾਰ।
ਘਰਾਂ ਦੇ ਵਿੱਚ ਵੀ ਆਏ ਬਾਈ?
ਨਹੀਂ, ਘਰਾਂ 'ਚ ਤਾਂ ਨਹੀਂ ਆਇਆ ਹੈਗਾ ਇਹ, ਘਰੇ ਆ ਵੈਸੇ ਆਪਣਾ, ਘਰੇ ਆ ਵੈਸੇ ਬਾਗਲ ਨੇ ਸਾਡੇ ਬਾਹਰ।
ਘਰੇ ਆ ਜੀ, ਘਰੇ।
ਹੂੰ।
ਹਾਂ।
ਤੇ ਕੋਈ ਹੋਰ ਪਸ਼ੂ ਜਾਨਵਰ ਨੂੰ ਵੀ?
ਨਾ, ਹੋਰ ਪਸ਼ੂ ਦਾ ਕਿਸੇ ਨੂੰ ਹੋਇਆ, ਕਤੂਰਿਆਂ ਦਾ ਕਰਿਆ ਫਿਲਹਾਲ। ਬਾਕੀ ਹੁਣ ਅੱਗੇ ਵੀ ਹੋ ਸਕਦਾ ਜੇ ਨਾ ਗੌਰ ਹੋਵੇ।
ਕਿੰਨੇ ਕੁ ਜਿਹੜੇ ਲੱਗਦਾ ਗਾ ਪੈੜਾਂ,
10 ਕੁ ਕਤੂਰੇ ਦਾ ਹੋਊਗਾ ਜੀ।
ਵੀ 10 ਕੁ ਕਤੂਰੇ ਮਾਰਤੇ, ਦੋ ਉੱਥੇ ਮਾਰਤੇ ਆਪਣਾ ਆਪਣੇ ਘਰ ਤੇ, ਬਾਕੀ ਇੱਧਰ ਤਿੰਨ ਚਾਰ ਕਤੂਰੇ ਦੇ ਮਰੇ ਪਏ ਆ, ਬਾਕੀ ਵਾਲੇ ਲੱਭ ਨਹੀਂ ਰਹੇ।
ਨਿਸ਼ਾਨ ਵਗੈਰਾ ਪੈਰਾਂ ਦੇ?
ਨਿਸ਼ਾਨ ਦੇ ਹੈਗੇ ਨੇ ਇੱਥੇ ਪੈਰਾਂ ਦੇ, ਤੁਹਾਨੂੰ ਦਿਖਾ ਦਾਂਗੇ, ਕੋਈ ਗੱਲ ਨਹੀਂ ਬਾਅਦ ਚ।
ਕੀ ਲੱਗਦਾ ਕਿੰਨੇ ਕੁ ਤੇਂਦੂਏ ਲੱਗਦਾ ਗਾ?
ਦੋ ਤਾਂ ਲੱਗ ਰਹੇ ਨੇ ਇਹ।
ਕੋਈ ਫੋਰੈਸਟ ਵਾਲਾ ਅਧਿਕਾਰੀ ਆਏਗਾ?
ਨਹੀਂ, ਕੋਈ ਨਹੀਂ ਪਹੁੰਚਿਆ ਜੀ ਇੱਥੇ।
ਤੁਸੀਂ ਗੱਲਬਾਤ ਕਰੀਏ ਕਿਸੇ ਨਾਲ?
ਨਹੀਂ, ਗੱਲਬਾਤ ਆਪਣੀ ਕੋਲ ਨੰਬਰ ਨਹੀਂ ਹੈਗਾ ਕਿਸੇ ਦਾ।
ਹਾਂ।
ਤੇ ਆਪਾਂ ਨੇ ਬਾਕੀ ਲੌਸਮੈਂਟ ਕਰਾਤੀ ਸੀ ਪਿੰਡ 'ਚ, ਗੁਰਦੁਆਰੇ ਦੋਨਾਂ 'ਚ।
ਹਾਂ।
ਬਾਕੀ ਦੇਖਦੇ ਹਾਂ ਕੋਈ ਆਂਦਾ ਤਾਂ ਫਿਰ।
ਲੋਕਾਂ 'ਚ ਕਿਵੇਂ ਦਾ ਮਾਹੌਲ ਆ ਹੁਣ, ਡਰ ਦਾ?
ਅਸੀਂ ਸਾਰੇ ਡਰੇ ਹੋਏ ਆ, ਖੜੇ ਆ ਤੁਹਾਡੇ ਸਾਹਮਣੇ, ਕੈਮਰਾ ਘੁਮਾ ਕੇ ਦੇਖ ਲਓ, 15-20 ਜਣੇ ਅਸੀਂ ਸਾਰੇ। ਚਲੋ ਪਿੰਡ ਦੇ, ਚੱਲ ਹੈਗਾ ਹੀ ਆ ਡਰ ਆ
ਵੀ ਮਾਹੌਲ ਕੇ ਹਿਸਾਬ ਡਰੇ ਵੇ ਆ ਜੀ।
ਬਾਗ ਵੀ ਗਏ 50-60
ਕੋਈ।
ਕਿਵੇਂ ਦੇ ਬੰਦੋਬਸਤ ਕਰੇ ਹੋਏ ਨੇ ਤੁਹਾਨੇ ਆਪਦੇ ਲੈਵਲ ਦੇ ਉੱਪਰ?
ਬੰਦੇ।
ਸਾਡੇ ਕੋਲ ਤਾਂ ਬਸ ਡੰਡੇ ਡੁੰਡੇ ਨੇ ਆਪਣੇ ਕੋਲ, ਹੋਰ ਦਾ ਕੋਈ ਬੰਦੋਬਸਤ ਹੈਗਾ ਨਹੀਂ ਕੋਈ।
ਹੂੰ।
ਅਸਲਾ ਤਾਂ ਹੈ ਨਹੀਂ ਜੀ, ਡੰਡੇ ਹੀ ਆ ਬਸ।
ਤੇ ਹੁਣ ਅਪੀਲ ਕੀ ਕਰਦੇ ਹੋ ਪ੍ਰਸ਼ਾਸਨ?
ਅਪੀਲ ਇਹ ਆ ਵੀ ਸਰਕਾਰ ਨੂੰ ਵੀ ਆਪਣੇ ਅਫਸਰ ਭੇਜੇ ਕੋਈ, ਇਹਨਾਂ ਦੀ ਜਾਂਚ ਕਰੇ ਵੀ ਆ ਕੀ ਇਹਦੇ ਪੈੜਾਂ ਦੇ ਨਿਸ਼ਾਨ ਆ, ਵੀ ਚਲੋ ਫੜਿਆ ਜਾਵੇ ਇਹਨਾਂ ਨੂੰ।
ਆ ਕੇ ਕੋਈ ਆਪਣੇ ਅਫਸਰ ਕੋਈ।
ਹੂੰ।
ਵੀ ਚੱਲ ਅਸੀਂ ਬੈਠੇ ਹਾਂ, ਜਾਨੀ ਮਾਲੀ ਕਿਸੇ ਹੋਰ ਬੱਚੇ ਦਾ ਵੀ ਨੁਕਸਾਨ ਹੋ ਸਕਦਾ ਸਾਡੇ ਇੱਥੇ।